ਹਾਲੇ ਖਾਲਿਸਤਾਨ ਬਣਿਆ ਨਹੀਂ ਤੇ ਖਾਲਿਸਤਾਨ ਹੈ ਵੀ ਨਹੀਂ ਹਲੇ, ਪਰ ਕੀ ਹੈ ਕਿ ਭਾਰਤ ਦੀ ਸਰਕਾਰ ਲੜ ਕਿਹਦੇ ਨਾਲ ਰਹੀ ਹੈ? ਠੀਕ ਹੈ ਨਾ ਜੀ? ਜੇ ਹਾਲੇ ਖਾਲਿਸਤਾਨ ਬਣਿਆ ਨਹੀਂ, ਖਾਲਿਸਤਾਨ ਹੈ ਨਹੀਂ, ਜੇ ਸਾਨੂੰ ਇੱਕ ਮੁਲਕ ਸਮਝ ਕੇ ਸਾਡੇ ਨਾਲ ਲੜ ਰਹੀ ਹੈ ਭਾਰਤ ਸਰਕਾਰ, ਤੇ ਇਹਦਾ ਮਤਲਬ ਦੇਖੋ ਵੀ ਆਪਾਂ ਕਿੰਨੇ ਜ਼ੋਰਦਾਰ ਲੋਕ ਆ, ਕਿੰਨੇ ਤਾਕਤਵਰ ਆ ਤੇ ਕਿੱਡੀ ਤਾਕਤ ਹੋਊਗੀ ਆਪਣੇ ਕੋਲ। ਉਹ ਤਾਕਤ ਕਿਹੜੀ ਹੈ? ਗੁਰੂ ਦੀ ਤਾਕਤ ਹੈ ਤੇ ਉਸ ਤਾਕਤ ਦੇ ਸਹਾਰੇ ਆਪਾਂ ਲੜ ਰਹੇ ਹਾਂ। ਕਿੱਡੀ ਵੱਡੀ ਗੱਲ ਹੈ ਇਹ, ਠੀਕ ਹੈ ਨਾ ਜੀ? ਤੇ ਜਦੋਂ ਤਾਕਤ ਇਸ ਜਿਹੜੀ ਦਿਸ ਨਹੀਂ ਰਹੀ ਤਾਕਤ, ਜਦੋਂ ਅਸੀਂ ਉਹ ਉਹ ਏਜੰਸੀ ਦੀ ਗੱਲ ਕਰਦੇ ਆ ਨਾ ਭਾਰਤ ਸਰਕਾਰ ਦੀ, ਵੀ ਉਹ ਦਿਖਦੀ ਨਹੀਂ, ਉਹ ਸਿਸਟਮ ਜਿਹੜਾ ਉਹਨੇ ਬਣਾਇਆ ਹੋਇਆ ਬ੍ਰਾਹਮਣ ਨੇ, ਬੜਾ ਤਾਕਤਵਰ ਹੈ, ਤਾਂ ਸਾਡਾ ਉਹ ਉਹਦੇ ਕੋਲ ਤਾਂ ਇੱਕ ਕੰਟਰੀ ਹੈ ਨਾ, ਧਰਤੀ ਹੈ, ਤੇ ਸਾਡੇ ਕੋਲ ਤਾਂ ਇਦਾਂ ਦਾ ਹਾਲੇ ਕੁਝ ਹੈ ਨਹੀਂ। ਜੇ ਉਸ ਗੁਰੂ ਦੀ ਦਿੱਤੀ ਹੋਈ ਤਾਕਤ, ਗੁਰੂ ਦਾ ਦਿੱਤਾ ਹੋਇਆ ਸਿਸਟਮ ਇੰਨਾ ਅਸਰਦਾਰ ਹੈ ਕਿ ਉਹ ਉਸ ਨੂੰ ਇੱਕ ਮੁਲਕ ਸਮਝ ਕੇ ਲੜ ਰਹੇ ਨੇ, ਉਹਦੇ ਨਾਲ ਇੱਕ ਕੰਟਰੀ ਸਮਝ ਕੇ ਲੜ ਰਹੇ ਨੇ, ਇੰਨਾ ਖਰਚਾ ਕੀਤਾ ਜਾ ਰਿਹਾ, ਬਿਲੀਅਨਸ ਆਫ ਡਾਲਰਸ ਜਿਹੜੇ ਨੇ ਉਹਦੇ ਤੇ ਫੂਕੇ ਜਾ ਰਹੇ ਨੇ ਉਸ ਲੜਾਈ ਦੇ ਉੱਤੇ। ਤੇ ਜਿੱਦਾਂ ਅਸੀਂ ਬਣਾ ਲਿਆ, ਮਤਲਬ ਇਹ ਇਹ ਸੋਚੋ ਤੁਸੀਂ ਵੀ ਮਤਲਬ ਲੜ ਕਿਸ ਨਾਲ ਰਿਹਾ ਭਾਰਤ? ਜਿਹੜੀ ਚੀਜ਼ ਇਹ ਹੈ ਨਹੀਂ, ਮਤਲਬ ਉਹਦੇ 'ਚ ਤਾਂ ਹਾਰ ਪੱਕੀ ਹੈ ਨਾ ਉਹਦੇ।